ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਤੁਹਾਡੇ ਖਾਤਰ ਇੱਕ ਹੋਰ ਮਿਹਨਤਕਸ਼ ਇਨਸਾਨ ਦੀ ਵੀਡੀਓ ਲੈ ਕੇ ਆਏ ਹਾਂ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਫੋਲੋ ਕਰ ਲਿਓ। ਸਿਆਣੇ ਕਹਿੰਦੇ ਨੇ ਵੀ ਮਿਹਨਤ ਕਰਨ ਵਾਲਾ ਇਨਸਾਨ ਨਾ, ਜਿਹਦੇ ਹੱਥ ਦੇ ਵਿੱਚ ਕਲਾ ਹੁੰਦੀ ਹੈ, ਕਦੇ ਵੀ ਉਹ ਇਨਸਾਨ ਭੁੱਖਾ ਨਹੀਂ ਮਰਦਾ। ਅੱਜ ਤੁਹਾਡੇ ਉਹ ਵੀਰਾਂ ਨਾਲ ਗੱਲ ਕਰਵਾਉਣੇ ਆ ਜਿਹੜੀ ਕਲਾ ਨੂੰ ਨਾ ਅੱਜ ਕੱਲ੍ਹ ਪਲਾਸਟਿਕ ਨੇ ਖਾ ਲਿਆ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਆਮ ਪਲਾਸਟਿਕ ਦੀਆਂ ਮਿਲਣ ਲੱਗ ਗਈਆਂ, ਕੋਈ ਟਾਵਾਂ ਟਾਵਾਂ ਬੰਦਾ ਇਹਨਾਂ ਨੂੰ ਕਰਵਾਉਂਦਾ। ਇਹ ਉਹ ਹੈ ਸਟੀਆਂ ਤੋਂ ਟੋਕਰੇ ਬਣਾਉਣਾ। ਆ ਵੀਰ ਨਾ ਟੋਕਰੇ ਬਣਾ ਰਹੇ ਨੇ, ਇਹਨਾਂ ਨਾਲ ਬਾਈ ਨਾਲ ਗੱਲਬਾਤ ਕਰਦੇ ਆ ਵੀ ਕਿੰਨਾ ਸਮਾਂ ਤੁਹਾਨੂੰ ਕੰਮ ਕਰਦੇ ਨੂੰ ਹੋ ਗਿਆ ਤੇ ਕਿਹੜਾ ਪਿੰਡ ਹੈ? ਵੀਰ ਜੀ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਵੀਰ ਜੀ।
ਪਿੰਡ ਲੀਲਾ। ਸਤਿ ਸ੍ਰੀ ਅਕਾਲ।
ਅੱਛਾ ਜੀ, ਵੀਰ ਜੀ ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਲੀਲਾ ਜੀ।
ਲੇਲਾ। ਲੇਲਾ ਇਹ ਕਿੱਥੇ ਪੈਂਦਾ ਵੀਰੇ?
ਜਗਰਾ ਹਾਂ, ਇਹ ਜਗਰਾਵਾਂ ਕੋਲੇ।
ਜਗਰਾਉਂ ਤੋਂ। ਇਹ ਵੀਰ ਨਾ ਜਗਰਾਉਂ ਤੋਂ ਸਾਡੇ ਪਿੰਡ ਜ਼ਿਲ੍ਹੇ ਸੰਗਰੂਰ ਦੇ ਵਿੱਚ ਇਹ ਕਿੱਤਾ ਕਰਨ ਵਾਸਤੇ ਆਏ ਨੇ, ਟੋਕਰੇ ਬਣਾਉਣ ਵਾਸਤੇ, ਕਿਉਂਕਿ ਵੀ ਜਿਹੜਾ ਇਨਸਾਨ ਆ ਹੱਥਾਂ ਦੇ ਵਿੱਚ ਕਲਾ ਹੁੰਦੀ ਆ, ਉਹਨੂੰ ਦੂਰ ਦੂਰ ਤੱਕ ਆਪਣੀ ਕਲਾ ਨੂੰ ਬਿਖੇਰਨ ਵਾਸਤੇ ਜਾਣਾ ਪੈਂਦਾ। ਇਹ ਬਾਈ ਇੱਥੇ ਸਾਡੇ ਪਿੰਡ ਕਾਤਰੋਂ ਜ਼ਿਲ੍ਹੇ ਸੰਗਰੂਰ ਦੇ ਵਿੱਚ ਟੋਕਰੇ ਬਣਾਉਣ ਦਾ ਕੰਮ ਕਰਦੇ ਨੇ। ਤੁਹਾਨੂੰ ਕਿੰਨਾ ਚਿਰ ਹੋ ਗਿਆ ਵੀਰੇ ਟੋਕਰੇ ਬਣਾਉਣ ਦਾ ਕੰਮ ਕਰਦੇ ਨੂੰ?
ਮੈਨੂੰ ਸਤਾਰਾਂ ਸਾਲ ਹੋ ਗਏ।
ਸਤਾਰਾਂ ਸਾਲ ਹੋ ਗਏ। ਅੱਛਾ, ਇਹ ਤੁਸੀਂ ਮੰਨ ਆਪਣੇ ਬਜ਼ੁਰਗਾਂ ਤੋਂ ਸਿੱਖਿਆ ਜਾਂ ਤੁਸੀਂ ਭਰਾ ਤੋਂ ਜੀ?
ਨਹੀਂ, ਆਪਣੇ ਭਰਾ ਤੋਂ ਸਿੱਖ।
ਅੱਛਾ, ਤੁਹਾਡਾ ਭਰਾ ਇਹੀ ਕੰਮ ਕਰਦਾ?
ਹਾਂਜੀ।
ਅੱਛਾ, ਉਹ ਵੀ ਤੁਹਾਡੇ ਨਾਲ ਆ?
ਨਹੀਂ, ਆਪਣੇ ਨਾਲ ਹੈ, ਉਹ ਪਿੰਡ ਹੀ ਹੈ ਜੀ।
ਅੱਛਾ ਅੱਛਾ, ਕੈ ਭਰਾ ਤੁਸੀਂ?
ਤਿੰਨ ਭਰਾ ਜੀ।
ਅੱਛਾ, ਲੇਲਾ ਮੰਨ ਜਗਰਾਉਂ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ?
ਨਹੀਂ, ਲੁਧਿਆਣਾ ਜ਼ਿਲ੍ਹਾ ਹੈ।
ਲੁਧਿਆਣੇ ਜ਼ਿਲ੍ਹੇ 'ਚ।
ਹਾਂਜੀ, ਜਗਰਾ ਆ ਚਾਲੀ ਕਿਲੋਮੀਟਰ ਲੁਧਿਆਣਾ।
ਲੁਧਿਆਣੇ ਦੇ ਕਿੰਨੀ ਕੁ ਦੂਰ ਹੈ? ਚਾਲੀ ਕਿਲੋਮੀਟਰ ਦੂਰ। ਅੱਛਾ, ਇਹ ਟੋਕਰੇ ਬਣਾਉਣ ਵਾਸਤੇ ਆਪਾਂ ਨੂੰ ਕੀ ਕਰਨਾ ਪੈਂਦਾ ਸਭ ਤੋਂ ਪਹਿਲਾਂ?
ਬਸ ਛਟੀਆਂ ਕੱਢਣੀਆਂ, ਹੋਰ ਕੀ ਹੈ ਟੋਕਰਾਂ।
ਸਟੀਆਂ ਵਧੀਆ ਵਧੀਆ ਇਹ ਵੀ ਮੰਨ ਸਟੀਆਂ ਦਾ ਕੋਈ ਢੰਗ ਹੁੰਦਾ, ਤਰੀਕਾ ਹੁੰਦਾ ਵੀ ਇਹਨੂੰ ਛਾਂਟਣਾ ਪੈਂਦਾ ਪਹਿਲਾਂ?
ਹਾਂ ਜੀ, ਵਧੀਆ ਵਧੀਆ। ਹਾਂ ਜੀ, ਛਾਂਟਣੇ ਪੈਂਦੇ।
ਅੱਛਾ, ਵੀ ਜਿਹੜੀਆਂ ਸਟੀਆਂ ਇਹਦੇ ਆਪਣੇ ਕੰਮ ਆਉਂਦੀਆਂ ਨੇ ਉਹੀ ਸਟੀਆਂ ਬਾਹਰ ਕੱਢਣੀਆਂ ਪੈਂਦੀਆਂ ਨੇ।
ਹਾਂ ਜੀ, ਹਾਂ, ਆਹ ਦੇ ਵੇਖੋ, ਆਹ ਕੱਢੀਆਂ।
ਅੱਛਾ ਅੱਛਾ, ਠੀਕ ਹੈ। ਇਹ ਬੇਕਾਰ ਆ ਸਾਰਾ ਸਮਾਨ।
ਇਹ ਬੇਕਾਰ ਜੀ।
ਅੱਛਾ, ਸਟੀਆਂ ਕੱਢ ਕੇ ਵੀ ਇੱਕ ਟੋਕਰੇ ਨੂੰ ਪਾਉਣ ਵਾਸਤੇ ਕਿੰਨਾ ਕੁ ਟਾਈਮ ਲੱਗ ਜਾਂਦਾ?
ਅੱਧਾ ਘੰਟਾ ਲੱਗ ਜਾਂਦਾ ਜੀ।
ਅੱਧਾ ਘੰਟਾ।
ਹਾਂਜੀ
ਤੇ ਮਨ ਕਾਫੀ ਮਿਹਨਤ ਆਉਂਦੀ ਹੈ ਨਾ ਇਹਦੇ।
ਹਾਂ ਜੀ, ਮਿਹਨਤ।
ਮਨ ਇੱਕ ਟੋਕਰਾ ਬਣਾਉਣ ਦੇ ਵਾਸਤੇ ਤੁਹਾਨੂੰ ਅੱਧੇ ਘੰਟਾ ਲੱਗਣਾ, ਤੇ ਅੱਧੇ ਘੰਟੇ ਦੇ ਵਿੱਚ ਤੁਹਾਨੂੰ ਕੀ ਮੁਨਾਫਾ ਹੋਣਾ, ਕਿੰਨੇ ਪੈਸੇ ਬਣਨੇ ਨੇ ਇੱਕ ਟੋਕਰੇ ਦੇ?
ਹਾਂ ਜੀ। ਇੱਕ ਸੌ ਵੀਹ ਰੁਪਏ ਬਣਦੇ।
ਇੱਕ ਸੌ ਵੀਹ ਰੁਪਏ ਟੋਕਰੇ ਦੇ, ਮਨ ਤਕਰੀਬਨ ਵੀ ਇੱਕ ਸੌ ਵੀਹ ਰੁਪਏ।
ਹਾਂਜੀ।
ਤੁਸੀਂ ਦਿਨ ਦੇ ਵਿੱਚ ਕਿੰਨੇ ਟੋਕਰੇ ਬਣਾ ਦਿੰਦੇ ਹੋ?
ਅੱਠ ਨੌ ਬਣਦੇ।
ਅੱਛਾ, ਤੁਸੀਂ ਇਸ ਇਲਾਕੇ ਦੇ ਵਿੱਚ ਹੁਣ ਕਿੰਨਾ ਚਿਰ ਰਹੋਗੇ?
ਸਾਨੂੰ ਹੋ ਗਏ ਇੱਥੇ ਦਸ ਸਾਲ ਹੋ ਗਏ ਆਉਂਦੇ ਨੂੰ ਇੱਥੇ, ਹਰੇਕ ਸਾਲ ਆਉਂਦੇ।
ਦਸ ਸਾਲ ਤੁਹਾਨੂੰ ਇੱਥੇ ਤਕਰੀਬਨ ਵੀ ਸਾਡੇ ਪਿੰਡ ਦੇ ਵਿੱਚ ਕਾਤਰੋਂ ਚਾਹੁੰਦੇ ਨੂੰ ਹੋ ਗਏ।
ਹਾਂਜੀ ਹਾਂਜੀ, ਹਾਂ ਹਾਂਜੀ, ਆ
ਅੱਛਾ, ਹੁਣ ਤੁਸੀਂ ਇੱਥੇ ਕਿੰਨੇ ਦਿਨ ਰਹੋਗੇ ਇਹ ਕੰਮ ਕਰੋਗੇ?
ਗਏ। ਮਹੀਨਾ ਲਾਵਾਂਗੇ ਜੀ।
ਮਹੀਨਾ।
ਹਾਂਜੀ।
ਅੱਛਾ, ਜੇ ਕਿਸੇ ਵੀਰ ਨੇ ਤੁਹਾਤੋਂ ਇਸੇ ਟੋਕਰੇ ਬਣਾਉਣੇ ਹੋਣ ਤਾਂ ਤੁਹਾਡਾ ਨੰਬਰ ਕੀ ਹੈਗਾ?
ਨੰਬਰ ਦੇ ਦਿੰਦੇ
ਕਿੰਨਾ ਨੰਬਰ ਹੈ ਜੀ?
ਇੱਕ।
ਬਾਈ ਦਾ ਨੰਬਰ ਮੈਂ ਨਾ ਵੀਡੀਓ ਦੇ ਵਿੱਚ ਬੋਲਣ ਲੱਗਿਆ, ਜੇ ਕਿਸੇ ਨਾ ਸਾਡੇ ਏਰੀਆ ਦੇ ਵਿੱਚ ਇਸੇ ਸ਼ੇਰਪੁਰ, ਧੂਰੀ ਜਾਂ ਆਪਣੇ ਏਰੀਏ ਦੇ ਵਿੱਚ ਟੋਕਰੇ ਬਣਵਾਉਣੇ ਹੋਣ ਨਾ, ਅਠੱਤਰ ਇੱਕ ਸੌ ਬਿਆਲੀ ਸਤਾਸੀ ਅੱਠ ਸੌ ਚਾਰ ਇਹ ਬਾਈਆਂ ਦਾ ਨੰਬਰ ਹੈ।
ਆਹ ਲੱਕੜੀ ਦਾ।
ਵੀਰਾਂ ਨਾਲ ਕੰਟੈਕਟ ਕਰ ਲਿਓ। ਬਾਈ ਦਾ ਨਾਂ ਹੈਗਾ ਬਹਾਦਰ ਸਿੰਘ ਤੇ ਇਹ ਸਾਡੇ ਪਿੰਡ ਕਾਤਰੋਂ ਟੋਕਰੇ ਬਣਾਉਂਦੇ ਨੇ।
ਬਹਾਦਰ ਸਿੰਘ।
ਸੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹ ਜਿਹੜੀ ਕਲਾ ਜੀ ਇਹ ਤਕਰੀਬਨ ਵਿਲੋਪ ਹੋ ਚੁੱਕੀ ਆ। ਇਹ ਟੋਕਰਾਂ ਦੀ ਜਗ੍ਹਾ ਹੁਣ ਨਾ ਪਲਾਸਟਿਕ ਦੇ ਟੋਕਰੇ ਆਉਣ ਲੱਗੇ, ਲੋਕ ਉਹਨਾਂ ਨੂੰ ਟੋਕਰਾਂ ਨੂੰ ਵੱਧ ਤਰਜੀਹ ਦਿੰਦੇ ਨੇ। ਇਹ ਟੋਕਰਿਆਂ ਦੇ ਵਿੱਚ ਅੱਗੇ ਨਾ ਲੋਕ ਆਪਣੇ ਜਿਵੇਂ ਪਿਆਜ਼ ਵਗੈਰਾ ਪਾ ਕੇ ਰੱਖਦੇ ਸੀਗੇ, ਉਹਦੇ ਨਾਲ ਕੀ ਆਪਣੀ ਪਿਆਜ਼ ਵਗੈਰਾ ਨਾ ਹਵਾ ਲੱਗਦੀ ਰਹਿੰਦੀ, ਖਰਾਬ ਨਹੀਂ ਤੀ ਹੁੰਦਾ। ਜਿਹੜੇ ਹੁਣ ਟੋਕਰੇ ਪਲਾਸਟਿਕ ਦੇ ਆਉਣ ਲੱਗੇ, ਉਹਨਾਂ ਦੇ ਵਿੱਚ ਪਾਈ ਚੀਜ਼ ਵੀ ਖਰਾਬ ਹੋ ਜਾਂਦੀ ਆ ਤੇ ਪਲਾਸਟਿਕ ਵੀ ਵੈਸੇ ਵੀ ਕਹਿੰਦੇ ਨੇ ਵੀ ਸਿਹਤ ਵਾਸਤੇ ਖਤਰਨਾਕ ਹੈ। ਸੋ ਵੀਰਾਂ ਤੋਂ ਨਾ ਵੱਧ ਤੋਂ ਵੱਧ ਇਹੋ ਜਿਹੇ ਟੋਕਰੇ ਬਣਾ ਕੇ ਘਰੇ ਰੱਖਿਆ ਕਰੋ, ਬਣਾਇਆ ਕਰੋ।